स्वागत है आप सभी का NamdhariMediaIndia पर। मैं सना। क्या शुभ नाम है आपका?
ਸਵਰਨਪਾਲ ਕੌਰ। ਹਾਂਜੀ, ਸਾਡੇ ਇੱਥੇ ਅੱਜ ਨਾ ਮਿਨੀ ਸੰਮੇਲਨ ਸੀਗਾ ਦਿੱਲੀ ਦਾ, ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਇੱਥੇ ਸਤਿਗੁਰੂ ਜੀਤ ਸਿੰਘ ਦੇ ਟਾਈਮ ਤੋਂ ਅਸੀਂ ਛੋਟੇ ਛੋਟੇ ਬੱਚੇ ਹੁੰਦੇ ਸੀ, ਉਦੋਂ ਵੀ ਇਹ ਸੰਮੇਲਨ ਅਟੈਂਡ ਕਰਦੇ ਸੀ ਅਸੀਂ। ਉਦੋਂ ਅਸੀਂ ਇਹ ਬਣਦੇ ਸੀ, ਪਾਰਟੀਸਪੇਟ ਕਰਦੇ ਸੀਗੇ। ਹੁਣ ਅਸੀਂ ਬੱਚਿਆਂ ਨੂੰ ਕਰਵਾਇਆ ਹੈ ਇਸ ਵਾਰ ਤੇ ਬਹੁਤ ਅੱਛਾ ਲੱਗਾ ਸਾਨੂੰ ਇਸ ਵਾਰ। ਤੇ ਜਿਵੇਂ ਕਿਰਪਾ ਸਤਿਗੁਰੂ ਜੀਤ ਸਿੰਘ ਦੇ ਟਾਈਮ ਤੇ ਸੀ ਨਾ, ਉਹ ਤੋਂ ਹੁਣ ਹੋਰ ਕਿਰਪਾ ਸਤਿਗੁਰੂ ਉਦੈ ਸਿੰਘ ਜੀ ਦੇ ਟਾਈਮ ਤੇ ਹੈਗੀ ਕਿ ਇੰਨਾ ਵੱਧ ਚੜ੍ਹ ਕੇ ਬੱਚੇ ਆਏ ਨੇ ਨਾ ਇਸ ਵਾਰ। ਬਹੁਤ ਇਹਨਾਂ ਨੇ ਬੱਚਿਆਂ ਨੇ, ਪੇਰੈਂਟਸ ਨੇ, ਸਭ ਨੇ ਬਹੁਤ ਹੀ ਕਿਰਪਾ ਹੋਈ ਹੈ ਇਸ ਵਾਰ ਸੱਚੇ ਪਾਤਸ਼ਾਹ ਦੀ। ਬਹੁਤ ਵਧੀਆ ਸੰਮੇਲਨ ਹੋਇਆ ਸਾਡਾ। ਮੈਂ ਹੀ ਦੱਸਣਾ ਚਾਹੁੰਦੀ ਸੀ।
बहुत बहुत धन्यवाद आपका।
ਜੀ, ਅੱਜ ਸਾਡੇ ਨਾਲ ਮੌਜੂਦ ਨੇ ਹਰਨਾਮ ਸਿੰਘ ਜੀ, ਜਿਨ੍ਹਾਂ ਨੂੰ ਕਿ ਕਾਫੀ ਲੋਕ ਜਾਣਦੇ ਨੇ ਤੇ ਇਹਨਾਂ ਦਾ ਆਪਣਾ YouTube channel ਵੀ ਹੈਗਾ ਵੀ, ਤੇ ਮੈਨੂੰ ਬਹੁਤ ਅੱਛੇ ਲੱਗਦੇ ਨੇ। ਤੇ ਅੱਜ ਇਹਨਾਂ ਕੋਲੋਂ ਪੁੱਛਦੇ ਹਾਂ, ਅੱਜ ਤੁਹਾਨੂੰ ਇਨਾਮ ਕਿੰਨੇ ਮਿਲੇ ਨੇ?
ਮੈਨੂੰ ਤਿੰਨ।
ਕਿਸ ਕਿਸ ਫੀਲਡ ਵਿੱਚ?
ਢੋਲਕੀ ਦੇ ਵਿੱਚ ਫਸਟ ਮਿਲਿਆ ਹੈ ਔਰ ਰਹਿਤਨਾਮੇ ਦੇ ਵਿੱਚ ਸੈਕਿੰਡ ਮਿਲਿਆ ਹੈ ਅਤੇ ਕੁਇਜ਼ ਦੇ ਵਿੱਚ ਫਸਟ ਮਿਲਿਆ ਹੈ।
ਤੇ ਤੁਹਾਡੇ ਪਿਤਾ ਜੀ ਦਾ ਸ਼ੁਭ ਨਾਮ?
ਹਰਵਿੰਦਰ ਸਿੰਘ ਰਾਜਾ।
ਤੇ ਤੁਸੀਂ ਜਿਵੇਂ ਕਰਦੇ ਹੋ, ਇੰਨਾ ਇਹਦੇ 'ਚ ਧਿਆਨ ਦਿੰਦੇ ਹੋ, ਤੇ ਪੜ੍ਹਾਈ ਦੇ ਵਿੱਚ ਵੀ ਧਿਆਨ ਇੰਨਾ ਹੀ ਰਹਿੰਦਾ ਫਿਰ?
ਹਾਂਜੀ, ਹੋ ਜਾਂਦੇ।
ਉਹ ਪੜ੍ਹਾਈ 'ਚ ਕਿੰਨੇ ਆਉਂਦੇ ਨੇ? ਇਸ ਵਾਰੀ ਕਿੰਨੇ ਆਏ ਸੀ?
ਇਸ ਵਾਰੀ ਮੇਰੇ 80.6% ਆਈ ਸੀ ਫਾਈਨਲ।
ਕਿਹੜਾ ਸਕੂਲ ਹੈ ਤੁਹਾਡਾ?
Shaheed Bishan Singh Memorial Senior Secondary School.
ਤੇ ਹੁਣ ਤੁਸੀਂ ਆਪਣਾ ਤੁਹਾਡਾ YouTube channel ਹੈ, ਉਹਦਾ ਵੀ ਨਾਮ ਦੱਸ ਦਿਓ ਤੇ ਜਿਹੜੀ ਸੰਗਤ ਦੇਖਦੀ ਹੈ ਉਹ ਵੀ ਤੁਹਾਨੂੰ ਫੋਲੋ ਕਰੇ।
Harnam Singh Delhi channel ਦਾ ਨਾਮ ਹੈ।
ਹਰਨਾਮ ਸਿੰਘ ਦਿੱਲੀ, YouTube ਤੇ?
ਦਿੱਲੀ। ਹਾਂਜੀ।
Instagram ਤੇ ਵੀ ਹੋ?
Instagram 'ਤੇ ਤਾਂ ਪਤਾ ਨਹੀਂ।
ਅੱਛਾ, YouTube ਤੇ।
YouTube 'ਤੇ ਜ਼ਿਆਦਾ ਚੱਲਦੇ ਨੇ।
ਦੇਖੋ ਜੀ, ਇਹ ਬੜੀ ਸਤਿਗੁਰੂ ਜੀ ਦੀ ਕਿਰਪਾ ਹੈਗੀ ਹੈ ਕਿ ਇੰਨੇ ਛੋਟੇ ਛੋਟੇ ਬੱਚੇ ਬਹੁਤ ਵਧੀਆ ਢੋਲਕੀ ਵਜਾਉਂਦਾ ਹੈ। ਤੇ ਇੱਕ ਵਾਰੀ ਸਤਿਗੁਰੂ ਜੀ ਉਦੇ ਸਿੰਘ ਜੀ ਦੀ ਹਜ਼ੂਰੀ 'ਚ ਇਹਨਾਂ ਨੇ saakhi ਵੀ ਸੁਣਾਈ ਹੈ ਤੇ ਬਹੁਤ ਮਨ ਖੁਸ਼ ਹੁੰਦਾ ਹੈ ਕਿ ਸਤਿਗੁਰੂ ਜੀ ਦੀ ਕਿਰਪਾ ਨਾਲ ਬੱਚੇ ਸਾਡੇ ਨਾਮ ਸਿਮਰਨ, ਗੁਰਬਾਣੀ ਵੱਲ ਬਹੁਤ ਜ਼ਿਆਦਾ ਝੁਕਾਅ ਹੋਵੇ ਔਰ ਪੜ੍ਹਾਈ 'ਚ ਵੀ ਪੂਰਾ ਉਹਨਾਂ ਦਾ ਧਿਆਨ ਹੈਗਾ।
नमस्कार मैम।
नमस्कार।
क्या शुभ नाम है आपका?
मेरा नाम आत्मा कौर है।
आज के प्रोग्राम पे आप क्या कहना चाहेंगे?
ਹਰ ਸਾਲ ਦਿੱਲੀ ਸੰਮੇਲਨ ਹੁੰਦਾ ਹੈ, ਮਿਨੀ ਸੰਮੇਲਨ ਹੁੰਦੇ ਨੇ। ਇਸ ਵਾਰ ਅਸੀਂ ਦੇਖਿਆ ਹੈ ਕਿ ਪਾਰਟਿਸਿਪੇਸ਼ਨ ਬਹੁਤ ਵੱਧ ਚੜ੍ਹ ਕੇ ਸੀ ਐਂਡ ਬਹੁਤ ਇੰਥੂਸੀਆਜ਼ਮ ਨਾਲ ਬੱਚਿਆਂ ਨੇ ਪਰਫੋਰਮ ਕੀਤਾ ਹੈ। ਬਹੁਤ ਸਾਰੇ ਕੰਪੀਟੀਸ਼ਨ ਸੀਗੇ, ਸਭ ਨੇ ਬਹੁਤ ਅੱਛੀ ਤਰੀਕੇ ਪਰਫੋਰਮ ਕੀਤਾ ਹੈ। ਪੇਰੈਂਟਸ ਨੇ ਬਹੁਤ ਮਿਹਨਤ ਕੀਤੀ ਹੈ। ਇਸ ਵਾਰ ਸਾਡੀ ਨਵੀਂ ਕਮੇਟੀ ਬਣੀ ਸੀਗੀ, ਸਭ ਨੇ ਬਹੁਤ ਮਿਹਨਤ ਕੀਤੀ ਹੈ, ਬੱਚਿਆਂ ਨੂੰ ਸਿਖਾਇਆ ਹੈ, ਪ੍ਰੈਪਰੇਸ਼ਨ ਕਰਵਾਈ ਹੈ। ਬਹੁਤ ਵਧੀਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪ੍ਰੋਗਰਾਮ ਹੋ ਗਿਆ ਸਾਡਾ।
ऐसे प्रोग्राम और होते रहने चाहिए, इससे बच्चों को मोटिवेशन भी मिलता है। क्या कहना है इस बारे में?
ਬਿਲਕੁਲ ਹੋਣੇ ਚਾਹੀਏ। ਅਸੀਂ ਇਹ ਵੀ ਸੋਚਿਆ, ਸਾਡੀ ਨਵੀਂ ਟੀਮ ਕਮੇਟੀ ਨੇ, ਪੂਰੀ ਟੀਮ ਨੇ ਮੀਟਿੰਗ ਬੁਲਾ ਕੇ ਅਸੀਂ ਪੂਰੀ ਕੀਤੀ ਹੈ ਮੀਟਿੰਗ ਵਗੈਰਾ ਕਿ ਸਾਨੂੰ ਹੋਰ ਮੰਥਲੀ ਵੀ ਪ੍ਰੋਗਰਾਮਸ ਕਰਾਉਣੇ ਚਾਹੀਦੇ ਨੇ, ਬੱਚਿਆਂ ਦੀ ਵਰਕਸ਼ਾਪਸ ਕਰਾਉਣੇ ਚਾਹੀਦੇ ਨੇ, 2-2 ਘੰਟੇ ਦੇ, 3-3 ਘੰਟੇ ਦੇ, ਐਵਰੀ ਸੰਡੇ ਜਾਂ ਸੈਟਰਡੇ ਕੰਪੀਟੀਸ਼ਨਸ ਹੋ ਗਏ। ਇੱਦਾਂ ਬੱਚੇ ਪ੍ਰੀਪੇਅਰਡ ਰਹਿੰਦੇ ਨੇ। ਸਾਲ ਵਿੱਚ ਇੱਕ ਵਾਰ ਬੱਚੇ ਨੂੰ ਪ੍ਰਿਪੇਅਰ ਕਰਨ ਦੀ ਜਗ੍ਹਾ monthly if we keep preparing and keep training them, ਉੱਦਾਂ ਬੱਚੇ ਮੋਟੀਵੇਟ ਹੁੰਦੇ ਨੇ, ਚੰਗੀ ਤਰ੍ਹਾਂ ਸ਼ੇਪ ਹੁੰਦੇ ਨੇ। So we are planning on it.
तो जितने भी आप प्रोग्राम वगैरह होते हैं तो उसमें बच्चे एक्टिव हैं?
ਬੱਚੇ ਐਕਟਿਵ ਹੈ, ਕਾਫੀ ਐਕਟਿਵ ਹੈ। ਅੱਜ ਕੱਲ੍ਹ ਸਗੋਂ ਬੱਚੇ ਅੱਗੇ ਆ ਕੇ ਪੁੱਛਦੇ ਵੀ ਨੇ ਕਿ ਨੈਕਸਟ ਪ੍ਰੋਗਰਾਮ ਕਦੋਂ ਹੈ, ਅਸੀਂ ਕੀ ਕਰ ਸਕਦੇ ਹਾਂ ਅਸੀਂ ਪਾਰਟੀਸਪੇਸ਼ਨ ਵਾਸਤੇ, ਕੰਪੀਟੀਸ਼ਨਸ ਵਾਸਤੇ।
Thank you.
Thank you.
ਜੀ। ਅੱਜ ਪ੍ਰੋਗਰਾਮ ਦੇ ਅੱਜ ਸਮਾਪਤੀ ਅਰਦਾਸ ਤੋਂ ਬਾਅਦ ਸਾਡੇ ਨਾਲ ਸਾਡੇ ਵੀਰ ਜੀ ਹੈਗੇ ਨੇ ਰੂਪ ਰਾਏ ਜੀ, ਬਸੰਤ ਸਿੰਘ ਜੀ, ਜਿਨ੍ਹਾਂ ਨੇ ਬੜੀ ਇੱਥੇ ਮੈਂ ਦੇਖਦਾ ਰਿਹਾ ਰਾਤ ਦਿਨ ਲੱਗੇ ਰਹੇ ਨੇ, ਮਿਹਨਤ ਕੀਤੀ ਹੈ। ਅਤੇ ਇਹਨਾਂ ਤੋਂ ਪੁੱਛ ਰਹੇ ਹਾਂ ਕਿ ਇਹ ਪ੍ਰੋਗਰਾਮ 'ਤੇ ਇਹਨਾਂ ਦਾ ਕੀ ਕਹਿਣਾ ਹੈ, ਕੀ ਸਾਨੂੰ ਇਹ ਬੱਚਿਆਂ ਵਾਸਤੇ ਬਹੁਤ ਅੱਛਾ ਰਿਹਾ, ਕਿਵੇਂ ਰਿਹਾ, ਇਹਦੇ 'ਤੇ ਰੋਸ਼ਨੀ ਪਾਉਂਦੇ ਨੇ। ਜੀ ਵੀਰ ਜੀ।
ਮੈਂ ਤਾਂ ਇਹੀ ਕਹਾਂਗਾ ਕਿ ਇਹਦੇ ਵਿੱਚ ਇੱਕ ਬਹੁਤ ਵੱਡਾ ਟੀਮ ਵਰਕ ਰਿਹਾ। ਸਾਰਿਆਂ ਦਾ ਬਹੁਤ ਬਹੁਤ thank you. ਸਾਡੀ ਜਿਹੜੀਆਂ ਵੀ ਟੀਮਾਂ ਰਮੇਸ਼ ਨਗਰ ਦੀਆਂ, ਸਾਹਿਬਪੁਰੇ ਦੀਆਂ ਔਰ ਹੋਰ ਵੀ ਜਿਹੜੀਆਂ ਅਜੇ ਟੀਮ ਦੇ ਪਾਰਟ ਨਹੀਂ ਆ, ਬਟ ਉਹਨਾਂ ਨੇ ਅੱਗੇ ਵੱਧ ਕੇ ਸਾਰਿਆਂ ਨੇ, ਇੱਕ ਇੱਕ ਬੰਦੇ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਔਰ ਸਾਡਾ ਸਾਰਿਆਂ ਦਾ ਸਾਥ ਦਿੱਤਾ, ਜਿਹਦੇ ਕਰਕੇ ਇਹ ਪ੍ਰੋਗਰਾਮ ਬਹੁਤ ਸਕਸੈਸਫੁਲ ਰਿਹਾ। ਤਾਂ ਇਸ ਕਰਕੇ ਸਾਰਿਆਂ ਦਾ ਹੱਥ ਜੋੜ ਕੇ ਬਹੁਤ ਬਹੁਤ thank you.
ਇਹ ਪ੍ਰੋਗਰਾਮ ਜੀ ਸਤਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਗਿਆ। ਇਹਦੇ 'ਤੇ ਜਿਵੇਂ ਬੱਚਿਆਂ ਨੂੰ ਕਈ ਬੱਚੇ ਜੀ ਮੈਂ ਇਹ ਨੰਬਰ ਹੈ ਉਹ ਨੰਬਰ ਸੀ, ਕੋਈ ਇਹੋ ਜਿਹੀ ਕੋਈ ਹੋਇਆ ਐਵੇਂ ਕਿ ਨਹੀਂ?
ਦੇਖੋ, ਐਕਚੁਅਲੀ ਇਹ ਤਾਂ ਬਹੁਤ ਕੁਝ ਹੁੰਦਾ ਹੈਗਾ, ਲੇਕਿਨ ਚਲੋ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅਸੀਂ ਸਾਰਾ ਜਿਹੜਾ ਬੈਕ ਐਂਡ ਦਾ ਪ੍ਰੋਗਰਾਮ ਬਣਾ ਰੱਖਿਆ ਸੀਗਾ, ਰਜਿਸਟ੍ਰੇਸ਼ਨ ਤੋਂ ਲੈ ਕੇ ਆਨਲਾਈਨ ਵੈਬਸਾਈਟ ਦੇ ਉੱਤੇ ਪਾਉਣ ਦਾ ਸਾਰਾ ਕੁਝ ਅਸੀਂ ਆਟੋਮੇਟ ਕੀਤਾ ਹੋਇਆ ਸੀਗਾ। ਬੱਚੇ ਜਿੱਦਾਂ ਜਿੱਦਾਂ ਆਪਣਾ ਰਜਿਸਟ੍ਰੇਸ਼ਨ ਕਰਦੇ ਸੀਗੇ, ਨਾਲ ਹੀ ਉਹਨਾਂ ਦੀ ਇੱਕ ਵਾਰ ਵੈਰੀਫਿਕੇਸ਼ਨ ਤੋਂ ਬਾਅਦ ਅਸੀਂ ਜਿਹੜਾ ਸੀਗਾ ਉਹਨਾਂ ਦਾ ਆਟੋਮੈਟਿਕਲੀ ਉਹਨਾਂ ਦਾ ਡੈਲੀਗੇਟ ਨੰਬਰ ਜਨਰੇਟ ਹੁੰਦਾ ਸੀਗਾ ਕੈਟਾਗਰੀ ਵਾਈਜ਼। ਤਾਂ ਉਸ ਤੋਂ ਬਾਅਦ ਸਾਡੇ ਲਈ ਮੈਨੇਜ ਕਰਨਾ ਕਾਫੀ ਸੌਖਾ ਰਿਹਾ। ਜਿਹੜੇ ਬੱਚੇ ਵੀ ਬਾਅਦ ਚੋਂ ਆਏ ਸਾਡੇ ਕੋਲ ਕਿ ਵੀ ਸਾਡੇ ਡੈਲੀਗੇਟ ਨੰਬਰ ਮਿਸ ਹੋ ਗਿਆ, ਤਾਂ ਸਾਡੀ ਜਿਹੜੀ ਪੂਰੀ ਟੀਮ ਨਾਲ ਜਗਜੀਤ ਭਾਜੀ ਸੀਗੇ, ਹੋਰ ਵੀ ਸਾਡੇ ਨਾਲ ਅੱਗੇ ਹਰਪਾਲ ਭਾਜੀ ਸੀਗੇ, ਤਾਂ ਬਹੁਤ ਵਧੀਆ ਤਰੀਕੇ ਨਾਲ ਮੈਨੇਜ ਹੋਇਆ। ਜਿਹੜੀ ਰਜਿਸਟ੍ਰੇਸ਼ਨ ਗਿਫਟ ਦੀ Distribution ਵੀ ਹੋਈ ਐਂਡ ਦੇ ਵਿੱਚ, ਬਹੁਤ ਅੱਛੇ ਤਰੀਕੇ ਨਾਲ ਮੈਨੇਜ ਹੋਈ। ਤਾਂ ਇਹ ਇੱਕ ਪੂਰਾ ਟੀਮ ਵਰਕ ਸੀਗਾ। ਮੈਂ ਦੁਬਾਰਾ ਕਹਾਂਗਾ, ਸਾਰਿਆਂ ਦਾ ਯੋਗਦਾਨ ਸੀਗਾ, ਤਾਂ ਹੀ ਇਹ ਪ੍ਰੋਗਰਾਮ ਸਕਸੈਸਫੁਲ ਹੋ ਸਕਿਆ।
ਬਸੰਤ ਸਿੰਘ ਜੀ, ਜਿਵੇਂ ਆਪ ਜੀ ਸੰਗੀਤ ਦਾ ਵੀ ਜਾਣਕਾਰ ਹੈਗੇ ਹੋ ਅਤੇ ਬੱਚਿਆਂ ਨੇ ਜਿਵੇਂ ਤਾਂਤੀ ਸਾਜ਼ਾਂ 'ਚ ਮੈਨੂੰ ਜੋ ਮੈਂ ਰਿਕਾਰਡ ਕੀਤਾ ਕਿ ਘੱਟ ਬੱਚੇ ਆਏ ਨੇ, ਉਹਦੇ 'ਤੇ ਤੁਹਾਡਾ ਕੀ ਕਹਿਣਾ, ਬੱਚੇ ਯੰਗ ਜਿਹੜੇ ਬਿਲਕੁਲ ਛੋਟੇ ਨੇ?
ਹਾਂਜੀ।
ਹਾਂਜੀ, ਪਹਿਲੇ ਤੇ ਮੈਂ ਇਸ ਗੁਰਮਤਿ ਸਿਖਲਾਈ ਸਮਾਗਮ 'ਤੇ ਥੋੜ੍ਹਾ ਜਿਹਾ ਆਪ ਜੀ ਨੂੰ ਚਾਨਣ ਪਾਉਣਾ ਚਾਹਾਂਗਾ ਕਿ ਇਹ ਪਹਿਲੋਂ ਤੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਇਹਨੂੰ ਸੰਮੇਲਨ ਦਾ ਨਾਂ ਦਿੱਤਾ ਗਿਆ। ਤੋਂ ਸੰਮੇਲਨ ਤੋਂ ਭਾਵ ਹੈ ਕਿ ਬੱਚਿਆਂ ਦਾ ਜਿੱਥੇ ਸੁਮੇਲ ਕਰ ਰਹੇ ਹਾਂ ਆਪਾਂ। ਬਟ ਹੁਣ ਸਤਿਗੁਰੂ ਉਦੇ ਸਿੰਘ ਜੀ ਨੇ ਇਹਦਾ ਨਾਂ ਬਦਲ ਕੇ ਸੰਮੇਲਨ ਤੋਂ ਗੁਰਮਤਿ ਸਿਖਲਾਈ ਸਮਾਗਮ ਕੀਤਾ, ਜਿਹਦਾ ਭਾਵ ਹੈ ਕਿ ਅਸੀਂ ਖਾਲੀ ਸੁਮੇਲ ਹੀ ਨਹੀਂ ਕਰ ਰਹੇ, ਬੱਚਿਆਂ ਨੂੰ ਆਪਣੇ ਧਰਮ ਦੇ ਨਾਲ, ਆਪਣੇ ਮਰਿਆਦਾਵਾਂ ਦੇ ਨਾਲ, ਆਪਣੇ ਸਿੱਖੀ ਸਿਧਾਂਤਾਂ ਨਾਲ ਜੋੜ ਰਹੇ ਹਾਂ ਅਤੇ ਬੱਚਿਆਂ ਨੂੰ ਦਸਤਾਰਬੰਦੀ, ਆਪਣਾ ਬਾਣੇ ਦੀ ਵੈਲਿਊ ਕੀ ਹੈ, ਜਿਹਦੇ ਵਿੱਚ ਭਾਸ਼ਣ ਹੈ ਔਰ ਜੋ ਆਪਣੇ ਇਤਿਹਾਸ ਚੱਲਦਾ ਆ ਰਿਹਾ ਗੁਰੂਆਂ ਦਾ, ਉਹਦੇ ਬਾਰੇ ਜਾਣੂ ਕੀਤਾ ਜਾਵੇ, ਤਾਂ ਹੀ ਬੱਚੇ ਅੱਗੇ ਜਾ ਕੇ ਅਤੇ ਸਾਨੂੰ ਇੱਕ ਅੱਛੇ ਇਨਸਾਨ ਔਰ ਅੱਛੇ ਸਿੱਖ ਹੋ ਕੇ ਸਾਨੂੰ ਸਾਬਿਤ ਹੋ ਸਕਦੇ ਨੇ। ਔਰ ਜੋ ਆਪ ਜੀ ਦਾ ਸਵਾਲ ਹੈ ਤੰਤੀ ਸਾਜ਼ ਬਾਰੇ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਤੰਤੀ ਸਾਜ਼ ਸਾਡੇ ਪੁਰਾਤਨ ਸਾਜ਼ ਨੇ, ਜੋ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਕਿਰਪਾ ਕੀਤੀ, ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਹੁਕਮ ਕੀਤਾ ਵੀ ਸਾਡੇ ਕੀਰਤਨ ਦੇ ਵਿੱਚ, ਪੁਰਾਤਨ ਕੀਰਤਨ 'ਚ ਵਾਜੇ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਵਾਜਾ ਸਾਡਾ ਸਾਜ਼ ਹਿੰਦੁਸਤਾਨ ਦਾ ਨਹੀਂ ਹੈਗਾ। ਔਰ ਪੁਰਾਤਨ ਰਬਾਬੀਏ ਜੋ ਸੰਗੀਤ ਇਹਦੇ ਨਾਲ ਤੰਤੀ ਸਾਜ਼ਾਂ ਨਾਲ ਕਰਦੇ ਸਨ, ਉਹਨੂੰ ਦ੍ਰਿੜਾਇਆ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ, ਫਿਰ ਸਤਿਗੁਰੂ ਜਗਜੀਤ ਸਿੰਘ ਜੀ ਨੇ। ਸੋ ਮੈਂ ਇਹਦੇ 'ਚ ਇਹ ਸਮਝਦਾ ਵਾਂ ਕਿ ਸ਼ਾਇਦ ਕਿਤੇ ਨਾ ਕਿਤੇ ਸਾਡੀ ਆਪਣੀ ਕਮਜ਼ੋਰੀ ਹੈ ਕਿ ਬੱਚਿਆਂ ਨੂੰ ਆਪਾਂ ਤੰਤੀ ਸਾਜ਼ ਦੀ ਇੰਪੋਰਟੈਂਸ ਨਹੀਂ ਦੱਸ ਪਾ ਰਹੇ, ਤਾਂ ਕਿ ਬੱਚੇ ਇਸ ਪਾਸੇ ਤੁਰਨ। ਸੋ ਮੈਂ ਬੇਨਤੀ ਕਰਾਂਗਾ ਸਾਰੇ ਮਾਤਾ ਪਿਤਾ ਦੇ ਅੱਗੇ ਵੀ ਜਿੱਦਾਂ ਸਤਿਗੁਰੂ ਪ੍ਰਤਾਪ ਸਿੰਘ ਜੀ ਹੁਕਮ ਕਰਿਆ ਕਰਦੇ ਸਨ ਵੀ ਸਾਡੇ ਹਰ ਨਾਮਧਾਰੀ ਘਰ ਦੇ ਵਿੱਚੋਂ ਘੱਟੋ ਘੱਟ ਇੱਕ ਬੱਚੇ ਦੇ ਅੰਦਰ ਰਾਗ ਦੀ ਖੁਸ਼ਬੂ ਜ਼ਰੂਰ ਹੋਣੀ ਚਾਹੀਦੀ ਹੈ। ਉਹਦਾ ਭਾਵ ਇਹ ਹੈ, ਜੇ ਆਪਾਂ ਰਾਗ ਜਾਣਾਂਗੇ, ਕਿਉਂਕਿ ਸਾਡੀ ਸਾਰੇ ਗੁਰੂਆਂ ਦੀ ਬਾਣੀ ਰਾਗਾਂ ਵਿੱਚ ਹੀ ਸਾਰੀ ਲਿਖੀ ਗਈ ਹੈ, ਅਤੇ ਜੋ ਰਾਗ ਦੀ ਜਾਣਕਾਰੀ ਹੋਏਗੀ ਤਾਂ ਹੀ ਅਸੀਂ ਗੁਰਬਾਣੀ ਨੂੰ ਸਹੀ ਭਾਵ 'ਚ ਗਾ ਪਾਵਾਂਗੇ ਅਤੇ ਸਮਝ ਪਾਵਾਂਗੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਤੋਂ ਆਪਾਂ ਹੋਰ ਬੱਚਿਆਂ ਨੂੰ ਪ੍ਰੇਰੀਏ ਤਾਂ ਕਿ ਤੰਤੀ ਸਾਜ਼ ਦੇ ਵਿੱਚ, ਗਾਇਨ ਦੇ ਵਿੱਚ ਸਾਡੇ ਕੋਲ ਆਲਰੇਡੀ ਹੀ ਕਾਫੀ ਬੱਚੇ ਸਨ, ਤਾਂ ਤੰਤੀ ਸਾਜ਼ ਵਿੱਚ ਘੱਟ ਸਨ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਬੱਚੇ ਇਹਦੇ ਵਿੱਚ ਆਪਣਾ ਹਿੱਸਾ ਲੈਣ, ਤਾਂ ਜੋ ਇਹ ਆਪਾਂ ਜਿਹੜਾ ਗੁਰਮਤਿ ਸਿਖਲਾਈ ਸਮਾਗਮ ਹੈ, ਇਹਨੂੰ ਆਪਾਂ ਹੋਰ ਸਫਲ ਕਰ ਸਕੀਏ ਜੀ। ਹਾਂਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਅੱਜ 2 ਦਿਨ ਦੇ ਗੁਰਮਤਿ ਸਿਖਾਈ ਸੰਮੇਲਨ ਦੀ ਦਿੱਲੀ ਦੀ ਜਿਹੜੀ ਇੱਥੇ ਸੰਗਤ ਵੱਲੋਂ ਕੀਤਾ ਗਿਆ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਨਾਲ, ਤੇ ਉਸ ਵਿੱਚ ਬੜੇ ਮਾਨਯੋਗ ਸਾਡੇ ਗੁਰਦੇਵ ਸਿੰਘ ਜੀ ਹੈਗੇ ਨੇ, ਜਿਹੜੇ ਗੁਰੂ ਹਰਕ੍ਰਿਸ਼ਨ ਹਸਪੀਟਲ ਦੇ ਚੇਅਰਮੈਨ ਨੇ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮੈਂਬਰ ਨੇ। ਇਹਨਾਂ ਤੋਂ ਪੁੱਛਦੇ ਹਾਂ ਜੀ, ਅੱਜ ਦਾ ਇਹ ਪ੍ਰੋਗਰਾਮ ਆਪ ਜੀ ਦੇਖਿਆ, ਕਿਹੋ ਜਿਹਾ ਲੱਗਿਆ?
ਦੇਖੋ ਜੀ, 2 ਦਿਨ ਤੋਂ ਇਹ ਪ੍ਰੋਗਰਾਮ ਨਾਮਧਾਰੀ ਧਰਮਸ਼ਾਲਾ 'ਚ ਗੁਰਦੁਆਰਾ ਸਾਹਿਬ ਚੱਲ ਰਿਹਾ।
ਬਹੁਤ ਹੀ ਸ਼ਲਾਘਾਯੋਗ ਔਰ ਬਹੁਤ ਹੀ ਸੋਹਣਾ ਉਪਰਾਲਾ ਹੈ ਨਾਮਧਾਰੀ ਦਰਬਾਰ ਵੱਲੋਂ, ਕਿਉਂਕਿ ਅੱਜ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਊੜੇ ਤੇ ਜੂੜੇ ਨਾਲ ਜੋੜੀਏ, ਕਿਉਂਕਿ ਬੱਚੇ ਸਾਡੇ ਊੜੇ ਨਾਲ ਜੁੜਨਗੇ ਤਾਂ ਹੀ ਗੁਰਬਾਣੀ ਨਾਲ ਜੁੜਨਗੇ ਤੇ ਗੁਰਬਾਣੀ ਨਾਲ ਜੁੜਨ ਤੋਂ ਬਾਅਦ ਆਪਣੇ ਵਿਰਸੇ ਨਾਲ ਜੁੜਨਗੇ। ਦੋ ਚੀਜ਼ਾਂ ਬੜੀਆਂ ਅਹਿਮ ਹੁੰਦੀਆਂ ਨੇ ਜ਼ਿੰਦਗੀ ਜੀਵਨ ਦੇ ਵਿੱਚ। ਕਿਸੇ ਵੀ ਕੌਮ ਦਾ ਅਗਰ ਭਵਿੱਖ ਖਤਮ ਕਰਨਾ ਹੋਵੇ ਤੇ ਉਹਦੀ ਵਿਰਾਸਤ ਨੂੰ ਖਤਮ ਕਰਨਾ ਹੋਵੇ ਤੇ ਉਹਨੂੰ ਉਹਦੀ ਭਾਸ਼ਾ ਨਾਲ ਤੋੜ ਦਿਓ, ਉਹਨੂੰ ਉਹਦੀ ਵਿਰਾਸਤ ਨਾਲੋਂ ਤੋੜ ਦਿਓ। ਤੇ ਇਸ ਕਰਕੇ ਬਹੁਤ ਜ਼ਰੂਰੀ ਸੀ ਇਹ ਪ੍ਰੋਗਰਾਮ ਜਿਹੜਾ ਰੱਖਿਆ ਇਹਨਾਂ ਨੇ, ਬਹੁਤ ਸ਼ਲਾਘਾਯੋਗ ਪ੍ਰੋਗਰਾਮ ਹੈ ਔਰ ਹਮੇਸ਼ਾ ਰੱਖਦੇ ਨੇ ਔਰ ਬੜੇ ਹੀ ਸਲੀਕੇ ਨਾਲ, ਬੜੇ ਹੀ ਤਰੀਕੇ ਨਾਲ ਔਰ ਬੜੀ ਹੀ ਅੱਛੀ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਇਹ ਪ੍ਰੋਗਰਾਮ ਆਗਾਹ ਕੀਤਾ ਜਾਂਦਾ ਹੈ ਪੰਜਾਬੀ ਬਾਰੇ, ਗੁਰਮੁਖੀ ਬਾਰੇ ਔਰ ਨਾਲ ਹੀ ਗੁਰਬਾਣੀ ਬਾਰੇ, ਨਾਲ ਹੀ ਜਿਹੜਾ ਅਸੀਂ ਦੱਸ ਰਹੇ ਆਪਣੇ ਵਿਰਾਸਤ ਦੇ ਬਾਰੇ ਕਿ ਸਾਡਾ ਜੋ ਵਿਰਸਾ ਹੈਗਾ ਹੈ। ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਸਿੱਖੀ ਦਾ ਵਿਰਸਾ ਕਮਾਇਆ ਹੋਇਆ ਵਿਰਸਾ ਹੈ, ਸਿਰ ਦੇ ਕੇ ਬਣਾਇਆ ਹੋਇਆ ਵਿਰਸਾ ਹੈ, ਨਾ ਕਿ ਮਿਥਿਹਾਸ ਹੈ ਕੋਈ ਵੀ। ਲੇਕਿਨ ਉਹਦੇ ਵਿੱਚ ਰਲਗੱਡ ਕਰਨ ਵਾਸਤੇ ਹਰ ਸ਼ਖਸ ਤਿਆਰ ਰਹਿੰਦਾ ਹੈ। ਖਾਸ ਕਰਕੇ ਸਾਡੀਆਂ, ਮੈਂ ਸਰਕਾਰਾਂ ਦੀ ਗੱਲ ਕਰਾਂਗਾ, ਅੱਜ ਦੀ ਗੱਲ ਨਹੀਂ ਕਰਦਾ, ਸ਼ੁਰੂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਹੀ ਇਹ ਰਿਹਾ ਹੈ ਕਿ ਸਿੱਖਾਂ ਦੇ ਵਿਰਸੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਇਹ ਬਹੁਤ ਵੱਡਾ ਉਪਰਾਲਾ ਹੈ ਔਰ ਬਹੁਤ ਲੰਬੀ ਇਹਦੀ ਅੱਛੀ ਇਹਦੀ ਅਪਰੋਚ ਹੋਣੀ ਚਾਹੀਦੀ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਸਾਡੇ ਵਿਰਸੇ ਦੇ ਵਿੱਚ ਜਿਹੜੀਆਂ ਸ਼ਹਾਦਤਾਂ ਨੇ, ਆਮ ਤੌਰ 'ਤੇ ਜਿੱਥੇ ਵੀ ਹੁੰਦਾ ਨਾ ਉੱਥੇ ਆਮ ਸੈਟਿੰਗਾਂ ਕਰ ਕਰਕੇ ਅੱਗੇ ਵਧਦੇ ਨੇ ਲੋਕੀ, ਲੇਕਿਨ ਸਿੱਖੀ ਜਿੱਥੇ ਹੈਗੀ, ਸਿੱਖੀ ਦੇ ਖੜ੍ਹੇ ਹੁੰਦੇ ਨੇ ਜਦੋਂ ਵੀ, ਉੱਥੇ ਸਿਰ ਦੇ ਕੇ ਆਪਣੀਆਂ ਹਾਸਲਾਂ ਕਰਦੇ ਨੇ, ਸਿੱਖੀ ਜਿਹੜੀ ਕਰਤੇ ਜਾਂਦੀ ਹੈ। ਇਸ ਕਰਕੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ, ਖਾਸ ਕਰਕੇ ਬੱਚਿਆਂ ਨੂੰ ਜਦੋਂ ਪੰਜਾਬੀ ਨਾਲ ਜੋੜਨ ਦਾ, ਕਿਉਂਕਿ ਪੰਜਾਬੀ ਨਾਲ ਟੁੱਟ ਜਾਵਾਂਗੇ ਤੇ ਸਭ ਜਗ੍ਹਾ ਟੁੱਟ ਜਾਵਾਂਗੇ, ਸਿੱਖੀ ਨਾਲ ਟੁੱਟ ਜਾਵਾਂਗੇ, ਗੁਰਬਾਣੀ ਨਾਲ ਟੁੱਟ ਜਾਵਾਂਗੇ, ਅਸੀਂ ਆਪਣੇ ਵਿਰਸੇ ਨਾਲ ਟੁੱਟ ਜਾਵਾਂਗੇ। ਤੇ ਵਿਰਸਾ ਸੰਭਾਲਣਾ ਬੜਾ ਜ਼ਰੂਰੀ ਹੈ। ਇਹ ਵਿਰਸਾ ਹੀ ਸੰਭਾਲ ਵਾਸਤੇ ਪ੍ਰੋਗਰਾਮ ਕੀਤਾ ਗਿਆ, ਉਲੀਕਿਆ ਗਿਆ ਨਾਮਧਾਰੀ ਗੁਰਦੁਆਰਾ ਸਾਹਿਬ ਦੇ ਵਿੱਚ, ਬਹੁਤ ਹੀ ਸ਼ਲਾਘਾਯੋਗ ਹੈ। ਕਿਉਂਕਿ ਇੱਕ ਗੱਲ ਹੋਰ ਵੀ ਹੈ ਕਿ ਸਿੱਖੀ ਦੇ ਵਿੱਚ ਇੱਕ ਨਾ ਬੜੀ ਆਮ ਗੱਲ, ਬੜੇ ਵਧੀਆ ਲਿਖਿਆ ਕਿਸੇ ਸ਼ਾਇਰ ਨੇ ਕਿ ਸਿਰ ਦੇਣਾ ਤੇ ਮੂੰਹੋਂ ਨਾ ਸੀ ਕਰਨਾ, ਇਹ ਹੈ ਮੌਤ ਦੇ ਨਾਲ ਪ੍ਰੀਤ ਸਾਡੀ, ਜਿਉਣਾ ਮਰਨਾ ਤੇ ਜਾਣ ਦਾ ਜੱਗ ਸਾਰਾ, ਤੇ ਬੰਦ ਬੰਦ ਕਟਵਾਉਣਾ ਹੈ ਰੀਤ ਸਾਡੀ। ਉਹ ਚਾਹੇ ਅਸੀਂ ਨਾਮਧਾਰੀ ਸਿੰਘਾਂ ਦੀ ਗੱਲ ਕਰੀਏ ਜਾਂ ਦੂਸਰੇ ਸਿੰਘਾਂ ਦੀ ਗੱਲ ਕਰੀਏ, ਚਾਹੇ ਮਲੇਰਕੋਟਲੇ ਦੇ ਸਾਕਿਆਂ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਦੇ ਸਾਕੇ ਦੀ ਗੱਲ ਕਰੀਏ ਜਿੱਥੇ ਗਊਆਂ ਤੇ ਉਹਨਾਂ ਦੇ ਸਜ਼ਾ ਹੁੰਦੀ ਸੀ ਜਿੱਥੇ, ਤੇ ਸਭ ਜਗ੍ਹਾ ਸ਼ਹਾਦਤਾਂ ਦੇ ਕੇ ਇਤਿਹਾਸ ਬਣਾਇਆ ਗਿਆ ਹੈ। ਉਸ ਇਤਿਹਾਸ ਨੂੰ ਅਸੀਂ ਤਾਂ ਹੀ ਰੱਖ ਸਕਦੇ ਹਾਂ ਦੁਨੀਆ ਦੇ ਸਾਹਮਣੇ ਜੇ ਸਾਡੇ ਬੱਚਿਆਂ ਨੂੰ ਪਹਿਲਾਂ ਤਾਂ ਆਪਣੀ ਭਾਸ਼ਾ ਆਉਂਦੀ ਹੋਏਗੀ ਤੇ ਦੂਸਰੇ ਆਪਣਾ ਮਾਂ ਬੋਲੀ ਨਾਲ ਜੁੜੇ ਹੋਵਾਂਗੇ ਅਸੀਂ। ਕਿਉਂਕਿ ਜੇ ਸਾਡਾ ਇਹ ਇਤਿਹਾਸ ਅੱਜ ਅਬਦਾਲੀ ਦੇ ਕਿਸੇ ਕਵੀ ਨੇ ਲਿਖਿਆ ਹੁੰਦਾ, ਅਬਦਾਲੀ ਦੇ ਕਿਸੇ ਲੇਖਕ ਨੇ ਲਿਖਿਆ ਹੁੰਦਾ, ਤੇ ਪੱਕੀ ਗੱਲ ਸਿੱਖਾਂ ਲੁਟੇਰੇ ਲਿਖਦਾ ਉਹ, ਕਿਉਂਕਿ ਸਿੱਖਾਂ ਨੇ ਉਹਨੂੰ ਲੁੱਟਿਆ ਸੀ। ਪਰ ਨਹੀਂ, ਕਿਉਂਕਿ ਸਿੱਖਾਂ ਲੁੱਟਿਆ ਤਾਂ ਸੀ ਕਿ ਤੂੰ ਲੁੱਟ ਮਚਾ ਕਰਕੇ ਜਾ ਰਿਹਾ ਸੀ ਇੱਥੋਂ। ਇਸ ਕਰਕੇ ਬਹੁਤ ਜ਼ਰੂਰੀ ਹੈ ਇਤਿਹਾਸ ਨਾਲ ਜੁੜਨਾ, ਵਿਰਸੇ ਨਾਲ ਜੁੜਨਾ, ਜਿਹੜਾ ਬੜਾ ਵਧੀਆ ਉਪਰਾਲਾ ਹੈ। ਮੈਂ ਇੱਕ ਵਾਰ ਫਿਰ ਇਹੀ ਉਮੀਦ ਕਰਨਾ ਔਰ ਸ਼ਲਾਘਾਯੋਗ ਕਦਮ ਹੈ ਸਾਰਾ ਦਰਬਾਰ ਵੱਲੋਂ। ਇਹ ਕਦਮ ਅੱਗੇ ਵੀ ਚੱਲਦੇ ਰਹਿਣ ਔਰ ਅੱਗੇ ਵੀ ਸਾਡੇ ਵਿਰਸੇ ਨਾਲ ਜੁੜਦੇ ਰਹੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ। ਜੀ, ਹੁਣ ਸਾਡੇ ਨਾਲ ਮੌਜੂਦ ਨੇ ਜਥੇਦਾਰ ਪ੍ਰੀਤਮ ਸਿੰਘ ਜੀ, ਜਿਹੜੇ ਕਿ ਇੱਥੇ ਨਾਮਧਾਰੀ ਧਰਮਸ਼ਾਲਾ ਰਮੇਸ਼ ਨਗਰ ਬੜੀ ਸੇਵਾ ਕਰਦੇ ਨੇ, ਤੇ ਇਹਨਾਂ ਤੋਂ ਅੱਜ ਦੇ ਪ੍ਰੋਗਰਾਮ ਤੇ ਰੋਸ਼ਨੀ ਪਾਉਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਜੋ ਅੱਜ ਪ੍ਰੋਗਰਾਮ ਹੋਇਆ ਹੈ, ਇਹ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਰੰਭ ਕੀਤਾ ਤੇ ਛੋਟੇ ਛੋਟੇ ਬੱਚਿਆਂ ਨੂੰ, ਯੂਥ ਨੂੰ ਇਕੱਤਰ ਕਰਕੇ ਤੇ ਇਹ ਨਾਮਧਾਰੀ ਸੰਮੇਲਨਾਂ ਦਾ ਰੂਪ ਦਿੱਤਾ। ਤੇ ਇਹਨਾਂ ਸੰਮੇਲਨਾਂ ਦੇ ਵਿੱਚ ਗੁਰਮਤਿ ਸਿਖਲਾਈ ਸਮਾਗਮ ਸਤਿਗੁਰੂ ਉਦੇ ਸਿੰਘ ਜੀ ਨੇ ਸ਼ੁਰੂ ਕੀਤੇ ਨੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਤੇ ਜਿਹਦੇ ਸਾਡੇ ਨਾਮਧਾਰੀ ਜੋ ਵਿਦਿਅਕ ਜਥਾ ਹੈ ਉਹਦੇ ਪਹਿਲੇ ਪ੍ਰਧਾਨ ਮਾਸਟਰ ਪੰਥ ਰਤਨ ਮਾਸਟਰ ਨਿਹਾਲ ਸਿੰਘ ਜੀ ਹੋਏ ਨੇ ਤੇ ਉਹਨਾਂ ਤੋਂ ਸ਼ੁਰੂਆਤ ਹੋਈ। ਤੇ ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ, ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਵੱਖ-ਵੱਖ ਸਾਡੇ ਪ੍ਰਧਾਨ ਸਾਹਿਬਾਨ, ਸੈਕਟਰੀ ਸਾਹਿਬਾਨ, ਉਹਨਾਂ ਨੇ ਇੰਨਾ ਉੱਦਮ ਕੀਤਾ ਤੇ ਅੱਜ ਸਾਡਾ ਜਿਹੜਾ ਨਾਮਧਾਰੀ ਵਿਦਿਅਕ ਜਥਾ ਹੈ ਉਹ ਬੁਲੰਦੀਆਂ ਛੋਹ ਰਿਹਾ। ਤੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਦੀ, ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਕਿ ਇਹ ਜਿਹੜਾ ਸਮਾਗਮ ਹੈ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਹੀ ਸ਼ੁਰੂ ਕੀਤਾ ਸੀ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਇਹ ਸੰਪੰਨ ਹੋਇਆ। ਤੇ ਇਹਦੇ ਵਿੱਚ ਬੱਚਿਆਂ ਨੇ ਸੰਗੀਤ ਦੇ ਵਿੱਚ, ਡਰਾਇੰਗ ਦੇ ਵਿੱਚ ਤੇ ਹੋਰ ਵੀ ਜਿਹੜੀਆਂ ਐਕਟੀਵਿਟੀ ਸਨ, ਕੀਰਤਨ ਦੇ ਵਿੱਚ, ਦੀਵਾਨ ਦੇ ਵਿੱਚ, ਜਿਹੜੀਆਂ ਕਿ ਸਾਨੂੰ ਸਿੱਖਿਆ ਕਿਤੇ ਨਹੀਂ ਮਿਲ ਸਕਦੀਆਂ, ਉਹ ਸਾਨੂੰ ਇਹ ਸੰਮੇਲਨਾਂ ਦੇ ਵਿੱਚੋਂ ਪ੍ਰਾਪਤ ਹੋਈਆਂ ਨੇ ਤੇ ਸਾਰੇ ਬੱਚੇ ਖੁਸ਼ ਨੇ ਤੇ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਉਦੇ ਸਿੰਘ ਜੀ ਸਾਨੂੰ ਹੁਕਮ ਕਰਨਗੇ, ਅਸੀਂ ਉਸ ਤਰ੍ਹਾਂ ਦਾ ਹੀ ਪ੍ਰੋਗਰਾਮ ਬਣਾ ਕੇ ਅੱਗੇ ਬੱਚਿਆਂ ਨੂੰ ਹੋਰ ਵੀ ਪ੍ਰੇਰਿਤ ਕਰਾਂਗੇ। ਸੋ ਅਸੀਂ ਸਾਰੀ ਸੰਗਤ ਦਾ, ਵਿਸ਼ਵ ਨਾਮਧਾਰੀ ਸੰਗਤ ਦਾ, ਇਹ ਨਾਮਧਾਰੀ ਸੰਗਤ ਦਿੱਲੀ ਵੱਲੋਂ, ਨਾਮਧਾਰੀ ਵਿਦਿਅਕ ਜਥਾ ਦਿੱਲੀ ਵੱਲੋਂ, ਜਿਹਦੇ ਵਿੱਚ ਸਾਡੇ ਜਥੇਦਾਰ ਨਿਸ਼ਾਨ ਸੋਰਾਂ ਨੇ ਬਹੁਤ ਮਿਹਨਤ ਕੀਤੀ, ਸਾਡੇ ਜੰਗ ਮੁੰਡੇ ਨੇ, ਪਰ ਉਹਨਾਂ ਨੇ ਬਹੁਤ ਸੋਹਣਾ ਕੰਮ ਕਰਕੇ ਇਸ ਨੂੰ ਉੱਚੇ ਥਾਂ 'ਤੇ ਲੈ ਕੇ ਗਏ ਨੇ। ਤੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਜਿੱਥੇ ਧੰਨਵਾਦ ਸੰਗਤਾਂ ਦਾ ਕਰਦਾ, ਉੱਥੇ ਸਾਡੇ ਨਾਮਧਾਰੀ media ਜੋ ਸੰਤ ਸੁਖਵਿੰਦਰ ਸਿੰਘ ਜੀ ਸੋਖੀ ਮੇਰੇ ਨਾਲ ਮੌਜੂਦ ਨੇ, ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ, ਜੋ ਸਮਾਜਿਕ ਸੁਧਾਰ ਨੇ, ਉਹ ਦੁਨੀਆ ਤੱਕ ਪਹੁੰਚਾਉਂਦੇ ਰਹਿਣ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਮੈਂ ਸਾਰੀ ਦਾ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੇਖਦੇ ਰਹੋ ਜੀ NamdhariMediaIndia। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।